ਦੋਸਤੋ, ਸਹੌਲੀ ਬੱਕਰੀਆਂ ਦੀ ਮੰਡੀ ਨੋਟ ਕਰੋ, ਨਾਭਾ ਭਾਦਸੋਂ ਰੋਡ ਦੇ ਉੱਪਰ ਲੱਗਦੀ ਹੈਗੀ। ਕਮੇਟੀ ਖੜੀ ਹੈ ਪੂਰੀ ਆਪਣੇ ਕੋਲ। ਕਦੋਂ ਲੱਗਦੀ ਹੈ ਬਾਈ ਜੀ, ਮਾੜਾ ਦੱਸੋਗੇ ਸਰਪੰਚ ਸਾਹਿਬ?
ਦੂਜੇ ਯਾਰ ਚੌਥੇ ਐਤਵਾਰ ਲੱਗਦੀ ਹੈ ਜੀ। ਹੁਣ ਆਪਣੀ ਮੰਡੀ ਹੈ ਜੀ 24 ਤਰੀਕ ਦੀ।
ਕੀ ਕਹਿਣਾ ਨਿੰਮੇ ਬਾਈ?
ਬਾਈ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਜਿਹੜੀ ਸਹੌਲੀ ਮੰਡੀ ਲੱਗਦੀ ਹੈ, ਇਹ ਨਾਭਾ ਭਾਦਸੋਂ ਰੋਡ ਤੇ ਲੱਗਦੀ ਹੈ ਦੂਜੇ ਤੇ ਚੌਥੇ ਐਤਵਾਰ। ਜਿਹੜੀ ਹੁਣ ਮੰਡੀ ਆਊਗੀ, ਜਿਹੜਾ 24 ਤਰੀਕ ਨੂੰ ਐਤਵਾਰ ਆਊਗਾ ਹਾਂਜੀ ਬਾਈ ਜੀ, 24 ਦਸੰਬਰ ਦਿਨ ਐਤਵਾਰ ਨੂੰ ਜਿਹੜਾ ਮੰਡੀ ਹੈਗੀ।
ਦਸੰਬਰ ਦਾ। ਠੀਕ ਹੈ, ਲੈ ਬਾਈ ਨੋਟ ਕਰ ਲਓ ਇਹ ਚੀਜ਼। ਬਾਈ ਜੀ, ਪ੍ਰਬੰਧ ਕਿਸ ਤਰ੍ਹਾਂ ਦੇ ਨੇ ਤੁਹਾਡੇ ਕੋਲੇ ਮੰਡੀ ਦੇ ਉੱਪਰ ਆਉਣ ਜਾਣ ਦੇ?
ਪ੍ਰਬੰਧ ਸਾਡੇ ਰਹਿਣ ਸਹਿਣ ਦੇ ਨੇ ਜੀ, ਮੰਨ ਲਓ ਮਾਲ ਰੱਖਣ ਦੇ ਨੇ, ਸ਼ੈੱਡ ਬਣੇ ਹੋਏ ਨੇ ਜੀ, ਵੀ ਕਿਸੇ ਵੀ ਤਰ੍ਹਾਂ ਦੀ ਕੋਈ ਦਿੱਕਤ ਨਹੀਂ ਹੈਗੀ ਜੀ।
ਹਾਂ,
ਰੋਟੀ ਪਾਣੀ ਦਾ ਬਾਈ ਲੰਗਰ ਦਾ ਖਾਸ ਪ੍ਰਬੰਧ ਹੈ ਉੱਥੇ। ਠੀਕ ਹੈ ਜੀ, ਜੇ ਕਿਸੇ ਮੇਰੇ ਵੀਰ ਨੇ ਮਾਲ ਖਰੀਦਣਾ ਹੈਗਾ ਤਾਂ ਮਾਲ ਖੜਾ ਵੀ ਸਕਦਾ ਹੈ। ਜੇ ਮੇਰੇ ਵੀਰ ਨੇ ਕਿਸੇ ਨੇ ਰਹਿਣਾ ਚਾਹੁੰਦਾ ਉੱਥੇ ਤਾਂ ਰਹਿ ਵੀ ਸਕਦਾ ਹੈ।
ਵੱਡੀ ਗੱਲ ਇਹ ਆ ਬਾਈ, ਆਪਣੇ ਬੱਕਰੀਆਂ ਬੱਕਰੇ।